ਰਿਪੁਦਮਨ ਸਿੰਘ ਰੂਪ ਦੇ ਨਾਵਲ...ਤੀਲ੍ਹਾ ਦਾ ਅਗਲਾ ਤੇ ਆਖਰੀ ਕਾਂਡ 26। ਇਸ ਸਾਰੇ ਸਮੇਂ ਵਿੱਚ ਸਿਮਰਨਜੀਤ ਸਿੰਘ ਦੀ ਸ਼ਖਸੀਅਤ ਆਪਣੀ ਤਰ੍ਹਾਂ ਦੀ ਨਿਵੇਕਲੀ ਬਣ ਗਈ ਸੀ। ਵਕੀਲਾਂ ਦੇ ਹੱਕਾਂ ਲਈ ਕੰਮ ਕਰਨ ਲਈ ਸਦਾ ਤਤਪਰ ਰਹਿਣਾ, ਜੱਜਾਂ ਵਿੱਚ ਵੀ ਠੀਕ ਨੂੰ ਠੀਕ ਅਤੇ ਗਲਤ ਨੂੰ ਗਲਤ ਕਹਿਣ ਨਾਲ ਉਹਦਾ ਸਤਿਕਾਰ ਵਧਿਆ ਸੀ। ਜੱਜ ਜਾਣਦੇ ਸਨ ਕਿ ਸਿਮਰਨਜੀਤ ਸਿੰਘ ਕਦੇ ਗਲਤ ਕੇਸ ਨਹੀਂ ਲਿਆਉਂਦਾ ਸੀ। ਉਹਦੇ ਕੇਸਾਂ ਦੀ ਡਿਸਮਿਸਲ ਨਾ ਦੇ ਬਰਾਬਰ ਸੀ। ਹੁਣ ਤੱਕ ਉਹ ਲਗਭਗ 2000 ਕੇਸ ਫਾਈਲ ਕਰ ਚੁੱਕਿਆ ਸੀ। 60 ਕੇਸਾਂ ਦੇ ਨੇੜੇ ਉਹਦੇ ਕੇਸ ਰਿਪੋਰਟਡ ਹੋ ਚੁੱਕੇ ਸਨ। ਕਿਸੇ ਵਕੀਲ ਦੇ ਕੇਸ ਵਿੱਚ ਜੱਜ ਵੱਲੋਂ ਕੋਈ ਵਿਸ਼ੇਸ਼ ਜੱਜਮੈਂਟ ਲਿਖਵਾਈ ਜਾਵੇ ਤਾਂ ਹੀ ਉਹ ਰਿਪੋਰਟਡ ਹੋ ਸਕਦੀ ਹੈ। ਕਈ ਕੇਸਾਂ ਵਿੱਚ ਸਿਮਰਨਜੀਤ ਨੇ ਸੰਵਿਧਾਨਕ ਫੈਸਲੇ ਕਰਵਾਏ ਹਨ। ਪਬਲਿਕ ਇੰਟਰਸਟ ਲਿਟੀਗੇਸ਼ਨ ਦੇ ਅਨੇਕਾਂ ਕੇਸ ਉਹਨੇ ਹੱਲ ਕਰਵਾਏ ਹਨ। ਹੁਣ ਤਾਂ ਕਈ ਵਕੀਲ ਉਸ ਨੂੰ PIL ਪਾਉਣ ਵਾਲਾ ਵਕੀਲ ਹੀ ਸਮਝਣ ਲੱਗ ਪਏ ਸਨ। ਮੋਹਾਲੀ ਦੇ ਗੰਦੇ ਨਾਲੇ ਦੇ ਸਬੰਧ ਵਿੱਚ ਪਾਈ PIL ਵਿੱਚ ਉਸ ਨੂੰ ਹਾਈ ਕੋਰਟ ਨੇ ਐਮਿਕਸ ਕਿਊਰੀ ਬਣਾਇਆ ਸੀ, ਭਾਵ ਕੋਰਟ ਦਾ ਦੋਸਤ ਵਕੀਲ। ਇਸ ਕੇਸ ਦੀ ਪਹਿਲਾਂ PIL Simranjeet Singh ਨੇ ਪਾਈ ਸੀ, ਜਿਹਦੇ ਵਿੱਚ ਸਰਕਾਰ ਨੇ ਅੱਧ ਪਚੱਧ ਕੰਮ ਕੀਤਾ ਸੀ। ਫਿਰ ਕਿਸੇ ਹੋਰ ਵਕੀਲ ਨੇ ਗੰਦੇ ਨਾਲੇ ਬਾਰੇ PIL ਪਾਈ। ਸਿਮਰਨਜੀਤ ਸਿੰਘ ਨੇ ਇਸ ਕੇਸ ਵਿੱਚ ਅਰਜ਼ੀ ਪਾਈ ਕਿ ਉਸਨੇ ਪਹਿਲਾਂ ਇਸ ਕੇਸ ਵਿੱਚ PIL ਪਾਈ ਸੀ, ਇਸੇ ਲਈ ਉਸ ਨੂੰ DB ਨੇ ਇਸ ਕੇਸ ਵਿੱਚ ਐਮਿਕਸ ਕਿਊਰੀ ਬਣਾਇਆ ਸੀ। ਮੋਹਾਲੀ ਦੇ ਪਾਣੀ ਦੇ ਮਸਲੇ ਬਾਰੇ ਇੱਕ PIL ਵੀ ਸਿਮਰਨਜੀਤ ਸਿੰਘ ਨੇ ਪਾਈ ਸੀ, ਜਿਸ ਨਾਲ ਇਕੱਲਾ ਮੁਹੱਲਾ ਨਹੀਂ ਬਲਕਿ ਚੰਡੀਗੜ੍ਹ ਅਤੇ ਪੰਚਕੂਲੇ ਨੂੰ ਵੀ ਪਾਣੀ ਦਾ ਲਾਭ ਹੋਇਆ ਸੀ। ਪੁਲਿਸ ਵੱਲੋਂ ਦੱਬੇ ਮੋਹਾਲੀ ਦੇ ਕਮਿਊਨਿਟੀ ਸੈਂਟਰਾਂ ਬਾਰੇ PIL ਵਿੱਚ ਪੁਲਿਸ ਨੂੰ ਸਾਰੇ ਕਮਿਊਨਿਟੀ ਸੈਂਟਰ ਖਾਲੀ ਕਰਨੇ ਪਏ ਸਨ। ਇਸ ਸਭ ਕਾਸੇ ਨਾਲ ਹੁਣ ਸਿਮਰਨਜੀਤ ਸਿੰਘ ਕੋਲ ਕੇਸਾਂ ਦੀ ਭਰਮਾਰ ਰਹਿਣ ਲੱਗੀ। ਉਹਦੇ ਕੋਲ ਕੰਮ ਦਾ ਬੋਝ ਵਧ ਗਿਆ ਸੀ। ਪਹਿਲੀ ਜੂਨੀਅਰ ਸਰੀਤਾ ਦਾ ਵਿਆਹ ਹੋ ਗਿਆ। ਉਸ ਦੀ ਥਾਂ ਇੱਕ ਹੋਰ ਤੀਜੀ ਜੂਨੀਅਰ ਸੁਸ਼ਮਾ ਆ ਗਈ। ਜਿਸ ਦਿਨ ਸਰੀਤਾ ਨੂੰ ਵਿਦਾਇਗੀ ਪਾਰਟੀ ਕੀਤੀ ਜਾ ਰਹੀ ਸੀ, ਉਸੇ ਦਿਨ ਸੁਸ਼ਮਾ ਆਈ ਸੀ। ਸੁਸ਼ਮਾ ਦਾ ਪਹਿਲਾ ਦਿਨ ਸੀ ਤੇ ਸਰੀਤਾ ਦਾ ਅਖੀਰਲਾ। ਸਰੀਤਾ ਭਾਵੁਕ ਹੋ ਗਈ ਅਤੇ ਉਹ ਰੋ ਰਹੀ ਸੀ, ਪਰ ਸੁਸ਼ਮਾ ਬੜੀ ਹੈਰਾਨ ਹੋ ਰਹੀ ਸੀ ਕਿ ਸਰੀਤਾ ਆਖਰ ਰੋ ਕਿਉਂ ਰਹੀ ਹੈ। ਉਸ ਨੂੰ ਇਸ ਦਾ ਕਾਰਨ ਮਗਰੋਂ ਪਤਾ ਲੱਗਾ ਕਿ ਇਸ ਦਫ਼ਤਰ ਵਿੱਚ ਇੱਕ ਲੜਕੀ ਨੂੰ ਕਿੰਨੇ ਸਤਿਕਾਰ ਅਤੇ ਅਪਣੱਤ ਨਾਲ ਰੱਖਿਆ ਜਾਂਦਾ ਰਿਹਾ ਸੀ। ਠੀਕ ਪੈਸੇ ਤੇ ਹਰ ਸਾਲ ਪੈਸੇ ਵਧਾਉਣੇ। ਕਲਾਇੰਟ ਕਈ ਵਾਰ ਆਪ ਖੁਸ਼ ਹੋ ਕੇ ਪਵਨ ਮੁਨਸ਼ੀ ਨੂੰ ਤੇ ਜੂਨੀਅਰ ਨੂੰ ਪੈਸੇ ਦੇ ਜਾਂਦੇ ਸਨ। ਕਈ ਦਫ਼ਤਰਾਂ ਵਿੱਚ ਬੰਨ੍ਹਵੀਂ ਤਨਖਾਹ ਲੈਣ ਤੋਂ ਬਿਨਾਂ ਹੋਰ ਕੋਈ ਪੈਸਾ ਨਹੀਂ ਸੀ ਮਿਲਦਾ, ਪਰ ਸਿਮਰਨਜੀਤ ਸਿੰਘ ਦੇ ਦਫ਼ਤਰ ਦਾ ਰਿਵਾਜ ਹੋਰਾਂ ਨਾਲੋਂ ਵੱਖਰਾ ਸੀ, ਜਿਸ ਦਾ ਜ਼ਿਕਰ ਬਾਰ ਵਿੱਚ ਆਮ ਤੌਰ ਤੇ ਹੁੰਦਾ ਰਹਿੰਦਾ ਸੀ। ਕਈ ਵਕੀਲਾਂ ਦੇ ਮੁਨਸ਼ੀ ਤੇ ਕਈ ਵਕੀਲਾਂ ਦੇ ਜੂਨੀਅਰ ਇਹ ਦੇਖਦੇ ਰਹਿੰਦੇ ਸਨ ਕਿ ਕਦੋਂ ਕੋਈ ਜਾਵੇ ਅਤੇ ਉਹਦੀ ਥਾਂ ਸਿਮਰਨਜੀਤ ਦੇ ਦਫ਼ਤਰ ਵਿੱਚ ਉਹ ਜਾਵੇ। ਹੁਣ ਸਿਮਰਨਜੀਤ ਸਿੰਘ ਦੀ ਭਤੀਜੀ ਅਰੀਤ ਐਤਕੀ ਲਾਅ ਦੇ 10ਵੇਂ ਸਮੈਸਟਰ ਵਿੱਚੋਂ ਵੀ ਪਾਸ ਹੋ ਗਈ ਸੀ। ਸਿਮਰਨਜੀਤ ਨੇ ਪੰਜਾਬ ਯੂਨੀਵਰਸਿਟੀ ਤੋਂ ਡਿਟੇਲ ਮਾਰਕਸ ਅਤੇ ਕਰੈਕਟਰ ਸਰਟੀਫਿਕੇਟ ਲੈ ਕੇ ਫਟਾਫਟ ਬਾਰ ਕੌਂਸਲ ਤੋਂ ਵਕਾਲਤ ਦਾ ਲਾਇਸੈਂਸ ਲੈ ਦਿੱਤਾ। ਅਰੀਤ ਭਾਵੇਂ ਪਹਿਲਾਂ ਵੀ ਦਫ਼ਤਰ ਵਿੱਚ ਸਿਮਰਨਜੀਤ ਸਿੰਘ ਦੀ ਸਹਾਇਤਾ ਕਰ ਰਹੀ ਸੀ, ਪਰ ਹੁਣ ਤਾਂ ਉਹ ਵਕੀਲ ਬਣ ਚੁੱਕੀ ਸੀ। ਅਰੀਤ ਬੜੀ ਤਿੱਖੀ ਬੁੱਧੀ ਵਾਲੀ ਤੇ ਤੇਜ਼ ਤਰਾਰ ਸੀ। ਹੁਣ ਉਹ ਹਾਈ ਕੋਰਟ ਵਿੱਚ ਕੇਸਾਂ ਵਿੱਚ ਅਪੀਅਰ ਹੋ ਰਹੀ ਸੀ। ਉਸ ਨੂੰ ਪਹਿਲੇ ਦਿਨ ਤੋਂ ਹੀ ਕੋਈ ਝਿਜਕ ਨਹੀਂ ਸੀ। ਸਿਮਰਨਜੀਤ ਸਿੰਘ ਦਾ ਲੜਕਾ ਸਰਫਰਾਜ਼ ਵੀ ਪੰਜਾਬ ਯੂਨੀਵਰਸਿਟੀ ਵਿੱਚ ਲਾਅ ਦੇ ਨਵੇਂ ਸਮੈਸਟਰ ਵਿੱਚ ਪੜ੍ਹ ਰਿਹਾ ਸੀ।
ਅਰੀਤ ਅਤੇ ਸਰਫਰਾਜ਼ ਦੋਵੇਂ ਇੱਕ ਦੂਜੇ ਨਾਲ ਸਮਝੋ ਮੁਕਾਬਲੇ ਵਿੱਚ ਪੜ੍ਹ ਰਹੇ ਸਨ। ਇੱਕ ਦੂਜੇ ਨਾਲ ਜਿੱਤਦੇ ਰਹਿੰਦੇ ਸਨ ਕਿ ਕੌਣ ਕਿਸ ਤੋਂ ਵੱਧ ਨੰਬਰ ਲਵੇਗਾ। ਦੋਵੇਂ ਭੈਣ ਭਰਾ ਦਫ਼ਤਰ ਵਿੱਚ ਸਿਮਰਨਜੀਤ ਦਾ ਹੱਥ ਵਟਾਉਂਦੇ ਰਹਿੰਦੇ ਸਨ। ਕੋਈ ਉਹਨਾਂ ਨੂੰ ਜੇ ਆਪਣਾ ਕੇਸ ਮਿਲ ਜਾਂਦਾ ਜ਼ਿਲ੍ਹਾ ਕਚਹਿਰੀਆਂ ਵਿੱਚ ਤਾਂ ਦੋਵੇਂ ਭੈਣ ਭਰਾ ਕਰ ਲੈਂਦੇ ਸਨ। ਨਾਲੇ ਉਹਨਾਂ ਦੀ ਜੱਕ ਖਤਮ ਹੋ ਜਾਂਦੀ ਸੀ, ਨਾਲੇ ਪੈਸੇ ਮਿਲ ਜਾਂਦੇ ਸਨ। ਕਈ ਕੇਸ ਉਹ ਕਰ ਚੁੱਕੇ ਸਨ। ਅਰੀਤ ਜੱਜ ਸਾਹਮਣੇ ਅਪੀਅਰ ਹੁੰਦੀ ਸੀ, ਸਰਫਰਾਜ਼ ਤੇ ਮੁਨਸ਼ੀ ਪਵਨ ਉੱਪਰਲੇ ਕੰਮ ਕਰ ਲੈਂਦੇ ਸਨ। ਹੇਠਲੀਆਂ ਕੋਰਟਾਂ ਵਿੱਚ ਅਪੀਅਰ ਹੋਣ ਨਾਲ ਉਹਨਾਂ ਨੂੰ ਇਸ ਦਾ ਇੱਕ ਵੱਖਰਾ ਹੀ ਤਜਰਬਾ ਹੁੰਦਾ ਸੀ। ਪਰ ਹੁਣ ਰੀਤ ਤਾਂ ਪੂਰੀ ਸੂਰੀ ਹਾਈ ਕੋਰਟ ਵਿੱਚ ਆਪਣੇ ਚਾਚੂ ਸਿਮਰਨਜੀਤ ਦੀ ਸਹਾਇਤਾ ਕਰਦੀ ਸੀ। ਕਈ ਵਕੀਲ ਸਿਮਰਨਜੀਤ ਨੂੰ ਮੁਬਾਰਕਬਾਦਾਂ ਵੀ ਦਿੰਦੇ ਸਨ। ਯਾਰ ਸਿਮਰਨਜੀਤ, ਤੇਰੀ ਭਤੀਜੀ ਰੀਤ ਤਾਂ ਬਹੁਤ ਤੇਜ਼ ਹੈ। ਉਹ ਤਾਂ ਇੰਜ ਲੱਗਦੀ ਹੈ ਜਿਵੇਂ ਹਾਈ ਕੋਰਟ ਵਿੱਚ ਕਿੰਨੇ ਸਾਲਾਂ ਤੋਂ ਕੰਮ ਕਰਦੀ ਹੋਵੇ। ਇਹਨੇ ਇੱਥੇ ਨਹੀਂ ਰਹਿਣਾ, ਉਹ ਤਾਂ ਹੋਰ ਕੰਪੀਟੀਟਿਵ ਟੈਸਟ ਦੇ ਰਹੀ ਹੈ, ਬੈਂਕ ਵਿੱਚ ਲਾ ਅਫੀਸਰ ਅਤੇ IAS ਆਦਿ। ਦੇਖੋ ਕਦੋਂ ਹੋਰ ਪਾਸੇ ਲੰਘ ਜਾਵੇ। ਸਿਮਰਨਜੀਤ ਸਿੰਘ ਬੜੇ ਮਾਣ ਨਾਲ ਅਗਲੇ ਨੂੰ ਦੱਸਦਾ। ਜੂਨੀਅਰ ਵਕੀਲ ਸੁਸ਼ਮਾ ਇੱਕ ਸਾਲ ਦੇ ਅੰਦਰ ਅੰਦਰ ਚੰਗੀ ਵਕੀਲ ਬਣ ਗਈ ਸੀ ਤੇ ਹੁਣ ਉਹ ਆਪ ਆਪਣੇ ਸਿਰ ਖੁਦ ਜੱਜ ਅੱਗੇ ਅਪੀਅਰ ਹੁੰਦੀ ਸੀ। ਉਸ ਬਾਰੇ ਸਿਮਰਨਜੀਤ ਸਿੰਘ ਨੂੰ ਕੋਈ ਫਿਕਰ ਨਹੀਂ ਸੀ। ਅਸਲ ਵਿੱਚ ਸਿਮਰਨਜੀਤ ਸਿੰਘ ਹਰ ਕਲਾਇੰਟ ਦੇ ਆਉਣ ਨਾਲ ਆਪਣੇ ਜੂਨੀਅਰ ਨੂੰ ਸਦਾ ਨਾਲ ਬਿਠਾਉਂਦਾ ਸੀ ਤਾਂ ਕਿ ਹਰ ਪੁਆਇੰਟ ਨੂੰ ਆਪ ਸਮਝ ਸਕੇ। ਉਸ ਤੋਂ ਕੇਸ ਦੀ ਡਰਾਫਟਿੰਗ ਕਰਵਾਉਂਦਾ। ਇੱਕ ਵਕੀਲ ਦਾ ਅਸਲ ਕੰਮ ਡਰਾਫਟਿੰਗ ਕਰਨਾ ਤੇ ਜੱਜ ਸਾਹਮਣੇ ਆਰਗੂ ਕਰਨਾ ਹੁੰਦਾ ਹੈ। ਸਰਫਰਾਜ਼ ਭਾਵੇਂ ਅਪੀਅਰ ਨਹੀਂ ਸੀ ਹੋ ਸਕਦਾ, ਪਰ ਉਹ ਕੋਰਟ ਵਿੱਚ ਸਭ ਕੁਝ ਸੁਣਦਾ ਰਹਿੰਦਾ ਸੀ ਅਤੇ ਇਹ ਤਾਂ ਉਹ 10+2 ਵਿੱਚ ਪੜ੍ਹਦਿਆਂ ਕਰਨ ਲੱਗ ਪਿਆ ਸੀ। ਇੱਕ ਦਿਨ ਅਰੀਤ ਨੇ ਘਰ ਵਿੱਚ ਖੁਸ਼ਖਬਰੀ ਦੱਸੀ ਕਿ ਉਸਨੇ ਬੈਂਕ ਆਫ ਬੜੌਦਾ ਵਿੱਚ ਲਾ ਅਫਸਰ ਗ੍ਰੇਡ 1 ਦਾ ਟੈਸਟ ਪਾਸ ਕਰ ਲਿਆ। ਉਸ ਨੂੰ ਇੰਪੋਰਟੈਂਟ ਲੈਟਰ ਆਇਆ ਤੇ ਰਾਜਸਥਾਨ ਵਿੱਚ ਉਸਨੇ ਅਜਮੇਰ ਵਿਖੇ ਬੈਂਕ ਆਫ ਬੜੌਦਾ ਵਿੱਚ ਜੁਆਇਨ ਕਰ ਲਿਆ ਸੀ। ਘਰ ਵਿੱਚ ਸਭ ਨੂੰ ਬੜੀ ਖੁਸ਼ੀ ਹੋਈ। ਲੱਗਦਾ ਸੀ ਕਿ ਇਹ IAS ਵੀ ਕੰਪਲੀਟ ਕਰ ਲਵੇਗੀ। ਬਾਰ ਵਿੱਚ ਇਸ ਗੱਲੋਂ ਅਸਰ ਪਿਆ ਕਿ ਦੇਖੋ, ਸਿਮਰਨਜੀਤ ਸਿੰਘ ਦੀ ਪ੍ਰੇਰਣਾ ਨਾਲ ਉਸ ਦਾ ਪਰਿਵਾਰ ਅੱਗੇ ਵਧ ਰਿਹਾ ਹੈ। ਸਿਮਰਨਜੀਤ ਸਿੰਘ ਦਾ ਖਹਿੜਾ ਵਕੀਲ ਨਹੀਂ ਸਨ ਛੱਡਦੇ। ਉਹਦੇ ਮਗਰ ਪਏ ਹੋਏ ਸਨ ਕਿ ਉਹ ਹੁਣ ਤਾਂ ਬਾਰ ਦੀ ਪ੍ਰਧਾਨ ਦੀ ਚੋਣ ਲੜੇ। ਉਹ ਕਈ ਵਾਰ ਆਖਦਾ, ਦੇਖੋ ਮੈਂ ਚੋਣ ਜ਼ਰੂਰ ਲੜਾਂਗਾ, ਪਰ ਸਮਾਂ ਆਉਣ ਤੇ। ਪਰ ਉਹਦਾ ਸਮਾਂ ਨਹੀਂ ਸੀ ਆ ਰਿਹਾ। ਵਕੀਲ ਇਸ ਗੱਲੋਂ ਹੈਰਾਨ ਸਨ ਕਿ ਕਈ ਵਕੀਲ ਦੋ ਦੋ ਵਾਰ, ਤਿੰਨ ਤਿੰਨ ਵਾਰ ਤੇ ਕਈ ਸੱਤ ਸੱਤ ਵਾਰ ਪ੍ਰਧਾਨ ਰਹੇ ਹਨ, ਪਰ ਪਤਾ ਨਹੀਂ ਸਿਮਰਨਜੀਤ ਸਿੰਘ ਕਿਸ ਮਿੱਟੀ ਦਾ ਬਣਿਆ ਹੋਇਆ। ਇਹੋ ਗੱਲ ਉਹਨਾਂ ਦੀ ਸਮਝ ਤੋਂ ਬਾਹਰ ਸੀ। ਸਿਮਰਨਜੀਤ ਸਿੰਘ ਦਾ ਲੜਕਾ ਸਰਫਰਾਜ਼ ਹੁਣ ਹਾਈ ਕੋਰਟ ਆ ਗਿਆ ਸੀ। ਉਸ ਨੂੰ ਬਾਰ ਕੌਂਸਲ ਵੱਲੋਂ ਲਾਇਸੈਂਸ ਮਿਲ ਗਿਆ। ਹਾਈ ਕੋਰਟ ਬਾਰ ਐਸੋਸੀਏਸ਼ਨ ਵਿੱਚ ਮੈਂਬਰ ਬਣਨ ਲਈ ਫਾਰਮ ਭਰ ਕੇ ਫੀਸ ਜਮ੍ਹਾਂ ਕਰਵਾ ਦਿੱਤੀ ਗਈ। ਪਹਿਲੇ ਦਿਨ ਤੋਂ ਹੀ ਜੱਜ ਸਾਹਮਣੇ ਅਪੀਅਰ ਹੋਇਆ ਤੇ ਬੜਾ ਸਫਲ ਹੋਇਆ। ਬੜੇ ਵਿਸ਼ਵਾਸ ਨਾਲ ਉਹ ਉੱਚੀ ਅਤੇ ਸਾਫ਼ ਜ਼ਬਾਨ ਵਿੱਚ ਬੋਲ ਰਿਹਾ ਸੀ। ਜੱਜ ਨੇ ਸਰਫਰਾਜ਼ ਦੀ ਦਲੀਲ ਸੁਣ ਕੇ ਨੋਟਿਸ ਆਫ ਮੋਸ਼ਨ ਕਰ ਦਿੱਤਾ। ਸਾਰਿਆਂ ਨੂੰ ਬੜੀ ਖੁਸ਼ੀ ਹੋਈ। ਮੁਨਸ਼ੀ ਪਵਨ ਕਹਿ ਰਿਹਾ ਸੀ, ਸਰ ਲੱਗਦਾ ਹੀ ਨਹੀਂ ਕਿ ਇੱਕ ਨਵਾਂ ਵਕੀਲ ਪਹਿਲੀ ਵਾਰ ਬੋਲ ਰਿਹਾ ਸੀ।
ਸਰਫਰਾਜ਼ ਨਾ ਤਾਂ ਜਕਿਆ ਤੇ ਨਾ ਹੀ ਸ਼ਰਮਾਇਆ। ਲੱਗਦਾ ਹੀ ਨਹੀਂ ਸੀ ਕਿ ਬਿਲਕੁਲ ਨਵਾਂ ਵਕੀਲ ਪਹਿਲੀ ਵਾਰ ਜੱਜ ਸਾਹਮਣੇ ਖੜ੍ਹਾ ਹੈ। ਜੂਨੀਅਰ ਵਕੀਲ ਸੁਸ਼ਮਾ ਦਾ ਵੀ ਇਹੋ ਪ੍ਰਭਾਵ ਸੀ। ਉਹ ਵੀ ਬੇਹੱਦ ਖੁਸ਼ ਹੋਈ। ਸਿਮਰਨਜੀਤ ਸਿੰਘ ਉਹਨਾਂ ਦੋਵਾਂ ਦੇ ਪ੍ਰਭਾਵ ਸੁਣ ਕੇ ਬੜਾ ਖੁਸ਼ ਹੋਇਆ। ਉਸ ਨੂੰ ਤਸੱਲੀ ਹੋਈ ਕਿ ਉਹਦਾ ਲੜਕਾ ਸਰਫਰਾਜ਼ ਹੁਣ ਹਾਈ ਕੋਰਟ ਵਿੱਚ ਸੱਜੀ ਬਾਂਹ ਬਣ ਜਾਵੇਗਾ। ਉਹ ਸੋਚ ਰਿਹਾ ਸੀ ਕਿ ਜਿਹੜੀ ਸਹਾਇਤਾ ਆਪਣਾ ਲੜਕਾ ਕਰ ਸਕਦਾ, ਉਹਦਾ ਮੁਕਾਬਲਾ ਹੋਰ ਕੋਈ ਨਹੀਂ ਕਰ ਸਕਦਾ। ਜਦੋਂ ਸਰਫਰਾਜ਼ ਦੇ ਦਾਦੇ ਨਰਦੇਵ ਸਿੰਘ ਦੇਵ ਅਤੇ ਉਹਦੀ ਦਾਦੀ ਮਾਂ ਨੂੰ ਪਤਾ ਲੱਗਾ ਤਾਂ ਬੜੇ ਖੁਸ਼ ਹੋਏ। ਉਹਨਾਂ ਘਰ ਆਉਣ ਤੇ ਸਰਫਰਾਜ਼ ਦਾ ਮੱਥਾ ਚੁੰਮਿਆ। ਨਰਦੇਵ ਸਿੰਘ ਦੇਵ 2-3 ਸਾਲਾਂ ਤੋਂ ਬੁਢਾਪੇ ਕਾਰਨ ਹਾਈ ਕੋਰਟ ਨਹੀਂ ਸੀ ਆ ਰਿਹਾ। ਗੋਡੇ ਦੀ ਤਕਲੀਫ ਹੋਣ ਕਾਰਨ ਹੁਣ ਦੇਵ ਵੀਲ ਚੇਅਰ ਉੱਤੇ ਸੀ। ਦੇਵ ਨੂੰ ਵੀਲ ਚੇਅਰ ਉੱਤੇ ਬਿਨਾਂ ਕਿਸੇ ਵਿਸ਼ੇਸ਼ ਕਾਰਨ ਬਾਹਰ ਅੰਦਰ ਜਾਣਾ ਚੰਗਾ ਨਹੀਂ ਸੀ ਲੱਗਦਾ। ਉਹ ਆਪਣੀ ਜ਼ਿੰਦਗੀ ਵਿੱਚ ਸਦਾ ਚੜ੍ਹਦੀ ਕਲਾ ਵਿੱਚ ਰਿਹਾ ਸੀ, ਇਸੇ ਲਈ ਅੱਜ ਅਜਿਹਾ ਹੋ ਕੇ ਉਸ ਨੂੰ ਪਬਲਿਕ ਵਿੱਚ ਜਾਣਾ ਚੰਗਾ ਨਹੀਂ ਸੀ ਲੱਗਦਾ। ਸਿਮਰਨਜੀਤ ਸਿੰਘ ਦਾ ਵਕਾਲਤ ਦਾ ਕੰਮ ਹੋਰ ਵਧ ਰਿਹਾ ਸੀ। ਉਸ ਨੂੰ ਇੱਕ ਹੋਰ ਜੂਨੀਅਰ ਰੱਖਣ ਦੀ ਲੋੜ ਮਹਿਸੂਸ ਹੋ ਰਹੀ ਸੀ, ਪਰ ਹੁਣ ਕਿਉਂਕਿ ਸੁਸ਼ਮਾ ਤੇ ਸਰਫਰਾਜ਼ ਦੋਵੇਂ ਵਕਾਲਤ ਦੇ ਕੰਮ ਵਿੱਚ ਨਿਪੁੰਨ ਹੋ ਗਏ ਸਨ, ਇਸ ਲਈ ਬਹੁਤਾ ਕੰਮ ਇਹਨਾਂ ਦੋਵਾਂ ਨੇ ਸੰਭਾਲ ਲਿਆ ਸੀ। ਕਈ ਲਾਅ ਦੇ ਵਿਦਿਆਰਥੀ ਉਸ ਦੇ ਦਫ਼ਤਰ ਵਿੱਚ ਬਤੌਰ ਇੰਟਰਨ ਆਉਂਦੇ ਜਾਂਦੇ ਰਹਿੰਦੇ। ਪਹਿਲਾਂ ਵੀ ਪਿਓ ਪੁੱਤਰ ਹਾਈ ਕੋਰਟ ਵਿੱਚ ਇਕੱਠੇ ਫਿਰਦੇ ਰਹਿੰਦੇ ਸਨ। ਅੱਜ ਵੀ ਪਿਓ ਪੁੱਤਰ ਇਕੱਠੇ ਫਿਰ ਰਹੇ ਸਨ। ਪਹਿਲਾਂ ਵੀ ਦੋਵਾਂ ਪਿਓ ਪੁੱਤਰਾਂ ਦੀ ਛਾਤੀ ਤਣੀ ਰਹਿੰਦੀ ਸੀ, ਉਂਗਲੀ ਖੜ੍ਹੀ ਰਹਿੰਦੀ ਸੀ। ਅੱਜ ਵੀ ਸਿਮਰਨਜੀਤ ਸਿੰਘ ਦਾ ਪੁੱਤਰ ਸਰਫਰਾਜ਼ ਬੜੀ ਮੜਕ ਨਾਲ ਹਾਥੀ ਵਾਂਗ ਝੂਲਦਾ ਮਸਤ ਅੱਖਾਂ ਨਾਲ ਆਪਣੇ ਪਿਓ ਸਿਮਰਨਜੀਤ ਸਿੰਘ ਨਾਲ ਹਾਈ ਕੋਰਟ ਵਿੱਚ ਵਿਚਰ ਰਿਹਾ ਸੀ। ਦੋਵਾਂ ਦੀਆਂ ਛਾਤੀਆਂ ਤਣੀਆਂ ਤੇ ਉਂਗਲਾਂ ਖੜ੍ਹੀਆਂ ਸਨ। ਪਰਿਵਾਰ ਦਾ ਵਿਰਸਾ ਅੱਗੇ ਲਿਜਾ ਰਹੇ ਸਨ ਦੋਵੇਂ ਪਿਓ ਪੁੱਤਰ। ਸਿਮਰਨਜੀਤ ਸਿੰਘ ਜਿਹੜਾ 5 ਸਾਲਾਂ ਤੋਂ ਉਮਰ ਵਿੱਚ PGI Chandigarh ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਸੀ, ਮੋਹਾਲੀ ਆਉਣ ਮਗਰੋਂ ਉਹ ਕਦੇ ਵੀ PGI ਨਹੀਂ ਸੀ ਗਿਆ। ਜਿਹੜਾ ਸਿੰਮੀ ਕਦੇ ਹੱਡੀਆਂ ਦੀ ਮੁੱਠ ਸੀ, ਨਹਿਲਾਉਂਦਿਆਂ ਜਿਹਦੀ ਇੱਕ ਇੱਕ ਹੱਡੀ ਦਿਸਦੀ ਹੁੰਦੀ ਸੀ, ਰੀੜ੍ਹ ਦੀ ਹੱਡੀ ਵਿਚਾਲਿਓਂ ਉੱਭਰੀ ਹੋਈ ਦੂਰੋਂ ਨਜ਼ਰ ਆਉਂਦੀ ਸੀ, ਜਿਹੜਾ ਇੱਕ ਸੁੱਕੇ ਡੱਕੇ ਵਾਂਗ ਤੀਲ੍ਹਾ ਬਣਿਆ ਹੋਇਆ ਸੀ, ਉਹ ਅੱਜ ਹਾਈ ਕੋਰਟ ਵਿੱਚ ਇੱਕ ਹਰੇ ਕਚੂਰ ਰੁੱਖ ਵਾਂਗ ਝੂਲ ਰਿਹਾ ਸੀ, ਜਿਸ ਦੀਆਂ ਜੜ੍ਹਾਂ ਫੈਲ ਰਹੀਆਂ ਸਨ ਇੱਕ ਬਰੋਟੇ ਵਾਂਗ, ਹਰੇ ਕਚੂਰ ਭਾਰੀ ਭਰਕਮ ਬਰੋਟੇ ਵਾਂਗ। ਧੰਨਵਾਦ।